ਇਹ ਗੁਰੂ ਕਾ ਖਾਲਸਾ ਹਰ ਸਾਲ ਹੋਲੇ ਮਹੱਲੇ ਤੇ ਇਕੱਲਾ ਇੱਕੋ ਵਾਰ 'ਚ ਦੌੜਾਉਂਦਾ ਛੇ ਘੋੜੇ। ਇੱਕ ਡਾਇਰੈਕਟਰ ਨੇ ਕਰੋੜਾਂ ਦੀ ਦਿੱਤੀ ਆਫਰ, ਕਿਹਾ ਵੀ ਸਾਡੀ ਫਿਲਮ ਦੇ ਵਿੱਚ ਬਾਣਾ ਲਾ ਕੇ, ਕੁੜਤਾ ਪਜਾਮਾ ਪਾ ਕੇ ਜਾਂ ਪੈਂਟ ਸ਼ਰਟ ਪਾ ਕੇ ਸਾਡੀ ਫਿਲਮ ਦੇ ਵਿੱਚ ਕਰੋ ਕੰਮ, ਅਸੀਂ ਤੁਹਾਨੂੰ ਦੇਵਾਂਗੇ ਕਰੋੜਾਂ ਰੁਪਇਆ, ਪਰ ਸਿਰੇ ਤੋਂ ਨਕਾਰਤਾ ਇਸ ਗੁਰੂ ਕੇ ਸਿੱਖ ਨੇ। ਕਹਿੰਦਾ ਮੈਂ ਨਹੀਂ ਛੱਡ ਸਕਦਾ ਗੁਰੂ ਸਾਹਿਬ ਦਾ ਦਿੱਤਾ ਹੋਇਆ ਬਾਣਾ, ਇਹ ਮੇਰਾ ਪ੍ਰਤੀਕ ਹੈ, ਇਹ ਮੇਰੇ ਗੁਰੂ ਨੇ ਮੈਨੂੰ ਬਖਸ਼ਿਸ਼ ਦਿੱਤੀ ਹੈ। ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦਪੁਰ ਸਾਹਿਬ ਦੀ ਉਸ ਧਰਤੀ ਤੇ ਮੌਜੂਦ ਹਾਂ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਹੋਲੇ ਮਹੱਲੇ ਦੀ ਸ਼ੁਰੂਆਤ ਕੀਤੀ। ਤਾਂ ਮੇਰੇ ਨਾਲ ਇਸ ਸਮੇਂ ਮੌਜੂਦ ਹੈ ਬੰਟਾ ਸਿੰਘ। ਇਹ ਗੁਰੂ ਕਾ ਉਹ ਨਿਹੰਗ ਹੈ, ਗੁਰੂ ਕੀ ਉਹ ਫੌਜ ਦੇ ਵਿੱਚੋਂ ਹੈ ਜਿਹੜਾ ਹਰ ਸਾਲ ਛੇ ਘੋੜੇ ਦੌੜਾਉਂਦਾ ਇੱਥੇ। ਜਿਵੇਂ ਆਪ ਸਭ ਨੂੰ ਪਤਾ ਹੈ ਵੀ ਇੱਥੇ ਜੰਗੀ ਅਭਿਆਸ ਹੁੰਦਾ ਹੈ, ਘੋੜਸਵਾਰੀ ਦੇ ਮੁਕਾਬਲੇ ਹੁੰਦੇ ਆ, ਤਾਂ ਹਰ ਵਾਰੀ ਜਿੱਦਾਂ ਆਏ ਜਿੱਦੇ ਆਏ ਨੇ। ਤਾਂ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਕਿਸ ਤਰੀਕੇ ਨਾਲ ਇਹਨਾਂ ਦੀ ਸ਼ੁਰੂਆਤ ਹੁੰਦੀ ਹੈ। ਇਹ ਗੁਰੂ ਕੇ ਸਿੰਘ ਜਿਹੜੇ ਨੇ ਇੱਥੇ ਛੇ ਘੋੜੇ ਦੌੜਾਉਂਦੇ ਆ ਰਹੇ ਆ। ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਸਾਲ ਤੁਹਾਡੇ ਨਾਲ ਗੱਲਬਾਤ ਕਰੀਦੀ ਆ, ਹਰ ਸਾਲ ਤੁਸੀਂ ਜੇਤੂ ਵੀ ਜਿਹੜੇ ਹੁੰਦੇ ਹੋ, ਤਾਂ ਕਿੱਥੋਂ ਸ਼ਕਤੀ ਆਉਂਦੀ ਆ, ਕਿੱਥੋਂ ਸ਼ੁਰੂਆਤ ਹੋਈ ਸੀ, ਇਸ ਦੇ ਬਾਰੇ ਜ਼ਰੂਰ ਇੱਕ ਵਾਰੀ ਦੱਸ ਦਿਓ।
ਮਹਾਰਾਜ ਜੀ, ਇਹ ਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੀ ਹੈ ਘੋੜੇ ਭਜਾਉਣ ਦੇ ਵਿੱਚ, ਜਿਹੜੀ ਇੰਨੀ ਉਤਸ ਦਿੰਦੇ ਸ਼ਹੀਦ ਸਿੰਘ ਕਿਰਪਾ ਕਰਦੇ। ਮਹਾਰਾਜ ਦੀ ਕਿਰਪਾ ਨਾਲ ਤਿਆਰੀਆਂ ਫੁੱਲ ਆ। ਬਾਬਾ ਬਕਾਲਾ ਸਾਹਿਬ ਤੋਂ ਮਹੱਲੇ ਕੱਢਦੇ ਉਹਨੇ ਪੜਾਅ ਦਾ ਪੜਾਅ ਕਰਕੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਆ ਜੀ।
ਹੂੰ ਤੇ ਇੱਕ ਮੈਨੂੰ ਜ਼ਰੂਰ ਦੱਸ ਦਿਓ, ਕਿਉਂਕਿ ਘੋੜੇ ਦੀ ਸੰਭਾਲ ਬਹੁਤ ਔਖੀ ਹੈ।
ਹਾਂਜੀ,
ਲੋਕੀ ਕਹਿ ਤਾਂ ਦਿੰਦੇ ਆ ਘੋੜੇ ਦੀ ਸੰਭਾਲ ਦੀ ਗੱਲ, ਪਰ ਇਸ ਨੂੰ ਸਾਂਭਣਾ, ਇਸ ਨੂੰ ਚਲਾਉਣ, ਇਸ ਦੇ ਉੱਪਰ ਬਹਿਣਾ, ਇਸ ਨੂੰ ਡੀਲ ਕਰਨਾ, ਇਹ ਸਭ ਕੁਝ ਬੜਾ ਔਖਾ ਹੈ। ਇਹਦੇ ਵਾਸਤੇ ਵੀ ਜ਼ੋਰ ਚਾਹੀਦਾ, ਇਸ ਤੇ ਇਹਦੇ ਵਾਸਤੇ ਵੀ ਮਨੋਬਲ ਚਾਹੀਦਾ, ਇਹਦੇ ਵਾਸਤੇ ਵੀ ਮੈਂਟਲ ਸਟੇਟ ਜਿਹੜੀ ਆ ਉਹ ਬੜੀ ਵੱਡੀ ਚਾਹੀਦੀ ਹੈ।
ਇੱਦਾਂ ਜੀ, ਨਵੇਂ ਬੰਦੇ ਨੂੰ ਥੋੜ੍ਹਾ ਜਿਹਾ ਔਖਾ ਹੁੰਦਾ ਵਾ ਵੀ ਜਿੱਦਾਂ ਨਵੀਂ ਫੌਜ ਆਉਂਦੀ ਆ, ਉਹ ਥੋੜ੍ਹਾ ਜਿਹਾ ਡਰ ਡੁਰ ਕੇ ਚਲਾਉਂਦੇ ਆ। ਜਿੱਦਾਂ ਸਿੰਘ ਪੁਰਾਣੇ ਹੋ ਜਾਂਦੇ, ਉਹ ਫਿਰ ਨਿਡਰ ਹੋ ਜਾਂਦੇ ਆ, ਚੜ੍ਹਦੀ ਕਲਾ ਦੇ ਵਿੱਚ ਤਿਆਰ ਬਰ ਤਿਆਰ ਹੋ ਕੇ ਘੋੜੇ ਨੂੰ ਐਂ ਸ਼ਿੰਗਾਰ ਕੇ ਮਹੱਲਿਆਂ ਦੇ ਵਿੱਚ ਚੜ੍ਹਦੇ ਨੇ ਅਤੇ ਸੰਗਤਾਂ ਦਰਸ਼ਨ ਕਰਦੀਆਂ ਜਦੋਂ ਮਹੱਲੇ ਦੇ ਵਿੱਚ ਕਿੱਲੇ ਪੁੱਟਦੀਆਂ ਵਾ ਮਹਾਰਾਜ ਦੀ ਕਿਰਪਾ ਨਾਲ ਪੁਰਾਤਨ ਮਰਜ਼ਾਦਾ ਅਨੁਸਾਰ, ਅਤੇ ਇੱਦਾਂ ਫਿਰ ਮਹੱਲੇ ਕੱਢ ਕੇ ਖੁਸ਼ੀ ਦੇ ਨਾਲ ਆਉਂਦੇ ਆ ਆਪ ਜੀ ਪੜਾਵਾਂ 'ਤੇ ਵਾਪਸੀ।
ਹੂੰ ਹੂੰ ਤੇ ਸ਼ੁਰੂਆਤ ਤੁਸੀਂ ਕਿਸ ਤਰੀਕੇ ਨਾਲ ਕੀਤੀ ਸੀ ਵੀ ਤੁਸੀਂ ਇੱਕ ਘੋੜਾ ਦੌੜਾਉਣ ਤੋਂ ਫਿਰ ਉਸ ਤੋਂ ਬਾਅਦ ਲਗਾਤਾਰ ਇਹ ਕਿੱਦਾਂ ਤੁਹਾਡਾ ਕਨਸੈਪਟ ਬਣਿਆ, ਕਿ ਕਿੱਦਾਂ ਸਭ ਕੁਝ ਬਣਿਆ ਵੀ ਹਾਂ ਮੈਂ ਛੇ ਘੋੜੇ ਜਿਹੜੇ ਆ ਦੌੜਾ ਸਕਦਾ?
ਹਾਂਜੀ ਹਾਂਜੀ, ਪਹਿਲਾਂ ਵੇਖੀਦਾ ਸੀ ਵੀ ਨਿੱਕੇ ਨਿੱਕੇ ਹੁੰਦੇ ਸਿੰਘ ਦੋ ਦੋ ਘੋੜੇ ਭਜਾਉਂਦੇ ਸੀ ਅਤੇ ਅਸੀਂ ਉਦੋਂ ਇੱਕ ਇੱਕ ਭਜਾਉਂਦੇ, ਉਦੋਂ ਜਾਚ ਸਿੱਖਦੇ ਹਾਂ।
ਹੂੰ
ਅਤੇ ਜਿੱਦਾਂ ਮਤਲਬ ਕਿ ਤਰਨੇ ਦਲ 'ਚ ਰਣ ਸਿੰਘ ਹੋ ਗਿਆ ਨੀ ਅਤੇ ਹੀਰਾ ਸਿੰਘ ਹੋਣੀ ਹੋ ਗਏ, ਪਹਿਲਾਂ ਬਾਜੀ ਬਾਜੀ ਘੋੜੇ ਭੱਜਦੇ ਹੁੰਦੇ ਅਤੇ ਮੁੜ ਕੇ ਬੁੱਢੇ ਦਲ ਦੇ ਵਿੱਚ ਮੱਘਰ ਸਿੰਘ ਜੀ ਹੁੰਦੇ ਇੱਦਾਂ।
ਹੂੰ।
ਅਤੇ ਮੁੜ ਕੇ ਸਾਡਾ ਵੀ ਵੇਖ ਕੇ ਜੀਅ ਕੀਤਾ ਵੀ ਨਹੀਂ, ਅਸੀਂ ਵੀ ਦੋ ਦੋ ਚਾਰ ਚਾਰ ਭਜਾਇਆ ਕਰੀਏ। ਉਦੋਂ ਜ਼ਿਆਦਾ ਦੋ ਦੋ ਹੀ ਭੱਜਦੇ ਅਤੇ ਮੁੜ ਕੇ ਜਿਹੜੀ ਚਾਰ ਦੀ ਸ਼ੁਰੂਆਤ ਉਹ ਤਰਨੇ ਦਲ ਦੇ ਵਿੱਚ ਹੀ ਪਹਿਲਾਂ ਹੋਈ, ਮੁੜ ਕੇ ਸਾਰਿਆਂ ਦਲਾਂ ਪੰਥਾਂ ਦੇ ਭਜਾਏ ਆ, ਚਾਰ ਚਾਰ, ਛੇ ਛੇ, ਅੱਠ ਅੱਠ, ਦਸ ਦਸ। ਹਾਂਜੀ, ਅਤੇ ਦਸਾਂ ਤੱਕ ਹੀ ਭੱਜੇ ਜ਼ਿਆਦਾ ਜਿਹੜੇ ਬੈਲੈਂਸ ਦੇ ਨਾਲ ਅਤੇ ਚੜ੍ਹਦੀ ਕਲਾ ਨਾਲ ਭੱਜੇ ਮਹਾਰਾਜ ਦੀ ਮਿਹਰ ਨਾਲ।
ਤਾਂ ਇੱਕ ਗੱਲ ਜ਼ਰੂਰ ਮੈਂ ਪੁੱਛਣੀ ਚਾਹਾਂਗਾ, ਮੇਰੇ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸਦਾ, ਮੇਰੇ ਆਉਣ ਤੋਂ ਪਹਿਲਾਂ ਇੱਕ ਗੱਲ ਹੋਈ ਸੀ, ਮੈਂ ਬੈਠਾ ਹੋਇਆ ਸੀ ਉਦੋਂ ਇੱਕ ਮੁੰਬਈ ਤੋਂ ਡਾਇਰੈਕਟਰ ਆਇਆ, ਮੁੰਬਈ ਤੋਂ ਡਾਇਰੈਕਟਰ ਆਇਆ, ਪੂਰੀ ਟੀਮ ਆਈ। ਭਾਈ ਸਾਹਿਬ ਨੂੰ ਕਹਿੰਦਾ ਅਸੀਂ ਤੁਹਾਡੇ ਸ਼ਾਰਟਸ ਕਰਨੇ ਆ, ਪਰ ਤੁਹਾਨੂੰ ਜਿਹੜਾ ਹੈ ਉਹ ਬਾਣਾ ਜਿਹੜਾ ਹੈ ਲਾਣਾ ਪਏਗਾ, ਕੋਟ ਪੈਂਟ ਪਾਉਣਾ ਪਏਗਾ ਜਾਂ ਕੁੜਤਾ ਪਜਾਮਾ ਪਾਉਣਾ ਪਏਗਾ। ਹਜੇ ਤਾਂ ਉਹਨੇ ਪੈਸਿਆਂ ਦੀ ਵੀ ਆਫਰ ਕਰਨੀ ਸੀ, ਪਰ ਬਾਬਾ ਜੀ ਨੇ ਸਿੱਧਾ ਹੀ ਮਨਾ ਕਰਤਾ। ਬਾਬਾ ਜੀ ਕਹਿੰਦੇ ਨਹੀਂ, ਮੈਂ ਕੰਮ ਨਹੀਂ ਕਰ ਸਕਦਾ। ਬਾਬਾ ਜੀ ਕੀ ਹੋਇਆ, ਕੀ ਤੁਹਾਨੂੰ ਆ ਕੇ ਕਹਿੰਦੇ ਸੀ ਘੋੜੇ? ਕਿਉਂਕਿ ਗੱਲ ਤੁਹਾਡੀ ਬੰਬੇ ਤੱਕ ਪਹੁੰਚ ਗਈ ਵੀ ਆਹ ਸਿੰਘ ਜਿਹੜਾ ਛੇ ਘੋੜੇ ਦੌੜਾ ਸਕਦਾ, ਤੇ ਉਹ ਤੁਹਾਡੀ ਸ਼ਾਰਟਸ ਲੈਣਾ ਚਾਹੁੰਦੇ ਸੀ, ਪਰ ਤੁਸੀਂ ਸਿਰੇ ਤੋਂ ਨਕਾਰਤਾ, ਨਹੀਂ ਮੈਂ ਇਹ ਕੰਮ ਨਹੀਂ ਕਰ ਸਕਦਾ।
ਹਾਂਜੀ, ਫਿਲਮਾਂ ਤੇ ਬੜੀਆਂ 'ਚ ਆਫਰ ਆਉਂਦੀ, ਜਿੱਦਾਂ ਵੀ ਮਸਤਾਨੇ ਲਾ ਲਓ, ਮੋੜ 'ਚ ਲਾ ਲਓ, ਅਤੇ ਪਹਿਲੋਂ ਨਿਸ਼ਚੈ ਕਰ ਆਪਣੀ ਜੀਤ ਕਰੋ ਇੱਕ ਫਿਲਮ ਬਣੀ ਪੰਚਕੂਲੇ ਦੇ ਵਿੱਚ।
ਹੂੰ
ਹੁਣ ਸਨ ਆਫ ਸਰਦਾਰ ਬਣੀ, ਉਹਦੇ ਵਿੱਚ ਦੋ ਘੋੜੇ ਭਜਾਏ ਆ, ਭਜਾਏ ਸਿੰਘ ਨੇ ਹੀ ਆ ਅਤੇ ਅਜੇ ਦੇਵਗਨ ਨੇ ਆਪਣੀ ਫੋਟੋ ਲਾ ਲਈ ਆ ਅਤੇ ਉਹ ਪੈਂਟ ਕਮੀਜ਼ ਵਾਲੀ। ਇੱਦਾਂ ਚੰਗਾ ਨਹੀਂ ਲੱਗਦਾ। ਗੁਰੂ ਕੇ ਖਾਲਸੇ ਨੇ ਗੁਰੂ ਕੇ ਖਾਲਸੇ ਨੇ ਕਦੀ ਨਾ ਬਾਣਾ ਲਾਇਆ ਵਾ ਅਤੇ ਨਾ ਲਾਵਾਂਗੇ। ਹੁਣ ਵੀ ਉਹ ਡਾਇਰੈਕਟਰ ਸਾਹਿਬ ਆਏ ਸੀ ਅਤੇ ਬਾਬਾ ਜੀ ਕੋਲ, ਬਾਬਾ ਜੀ ਨੇ ਸਾਡੇ ਵੱਲ ਨੂੰ ਭੇਜਤਾ, ਸਿੰਘ ਸਾਹਿਬ ਬਾਬੇ ਜੋਗਾ ਸਿੰਘ ਜੀ ਮਹਾਰਾਜ ਨੇ, ਅਤੇ ਸਾਨੂੰ ਕਹਿਣ ਲੱਗੇ ਆਣ ਕੇ ਵੀ ਜੇ ਪਜਾਮਾ ਕੁੜਤਾ ਪਾ ਕੇ ਤੁਸੀਂ ਘੋੜੇ ਭਜਾਉਣੇ ਆ ਅਤੇ ਸਾਡਾ ਇੱਦਾਂ ਪ੍ਰੋਜੈਕਟ ਚੱਲਣ ਦਿਆ। ਅਸੀਂ ਉਹਨਾਂ ਨੂੰ ਸਾਫ਼ ਦੱਸਤਾ ਵੀ ਬਾਣਾ ਨਹੀਂ ਅਸੀਂ ਲਾਹ ਸਕਦੇ, ਜਿਹੜਾ ਸਿੱਖ ਆ ਉਹ ਪੈਸਿਆਂ ਦੇ ਬਦਲੇ ਬਾਣਾ ਨਹੀਂ ਲਾ ਸਕਦਾ ਗੁਰੂ ਸਾਹਿਬ ਦਾ।
ਹੂੰ
ਅਤੇ ਬਾਣਾ ਇੱਦਾਂ ਹੀ ਪ੍ਰਫੁੱਲਤ ਰਹੂਗਾ ਮਹਾਰਾਜ ਦਾ, ਸ਼ਹੀਦਾਂ ਸਿੰਘਾਂ ਦਾ। ਅਤੇ ਫਿਲਮਾਂ ਕਰਨੀਆਂ ਜਾਂ ਨਹੀਂ ਕਰਨੀਆਂ ਉਹ ਬਾਅਦ ਦੀ ਗੱਲ ਆ, ਬਾਣਾ ਨਹੀਂ ਲਾਉਣਾ ਆਪਾਂ।
ਹੂੰ
ਹਾਂਜੀ, ਉਹ ਸਾਫ਼ ਹੀ ਉਹਨਾਂ ਨੂੰ ਆਪਾਂ ਜਵਾਬ ਦੇ ਦਿੱਤਾ। ਹੁਣ ਗੁਰਮਤਾ ਕਰਨ ਗਏ ਆ, ਵੇਖੋ ਕੀ ਕਹਿੰਦੇ ਹਨ।
ਮਤਲਬ ਗੱਲ ਆ ਵਾ ਵੀ ਜੋ ਮਰਜ਼ੀ ਹੋ ਜੇ, ਭਾਵੇਂ ਕਰੋੜਾਂ ਦੀ ਆਫਰ ਦੇਵਣ, ਭਾਵੇਂ ਜੋ ਮਰਜ਼ੀ ਕਰਨ, ਪਰ ਗੁਰੂ ਕਾ ਸਿੱਖ ਜਿਹੜਾ ਉਹ ਬਾਣਾ ਨਹੀਂ ਲਾਊਗਾ। ਤੁਸੀਂ ਇਹ
ਨਹੀਂ, ਬਾਣਾ ਲਾਉਣਾ ਕਿਉਂ? ਬਾਣਾ ਤੇ ਆਪਾਂ ਹੋਰ ਵੀ ਸਿੱਖਾਂ ਨੂੰ ਵਧਾਉਣਾ ਵਾ ਵੀ ਬਾਣੇ ਬਾਣੀ ਨਾਲ ਜੁੜੋ। ਹਾਂਜੀ, ਅਤੇ ਜੇ ਬਾਣਾ ਹੀ ਲਾਤਾ ਤਾਂ ਫਿਰ ਪਿੱਛੇ ਰਹਿ ਨਹੀਂ ਗਿਆ ਕੁਛ।
ਹੂੰ
ਹਾਂਜੀ, ਕਈ ਆਪਾਂ ਨੂੰ ਵੀ ਕਹਿੰਦੇ ਆ ਵੀ ਇਹ ਸਿੱਖ ਕੌਮ ਨੂੰ ਕਮਜ਼ੋਰ ਕਰੀਏ ਨਾ, ਅਤੇ ਸਿੱਖ ਤੇ ਜਿੱਥੇ ਵੀ ਹੈਗਾ ਵਾ ਉਹ ਗੁਲਾਬ ਦੇ ਫੁੱਲ ਵਾਂਗੂ ਖਿੜਿਆ ਵਾ, ਭਾਵੇਂ ਮਾੜਾ ਭਾਵੇਂ ਚੰਗਾ ਭਾਵੇਂ ਤਗੜਾ, ਜਿੱਦਾਂ ਵੀ ਲਾ ਲਓ।
ਹੂੰ
ਅਤੇ ਮਹਾਰਾਜ ਸ਼ਹੀਦਾਂ ਸਿੰਘਾਂ ਦੀ ਇੰਨੀ ਕਿਰਪਾ ਵਾ ਵੀ ਬਾਣਾ ਜਿਹੜਾ ਵਾ ਇੱਦਾਂ ਹੀ ਰਹੂਗਾ, ਚੜ੍ਹਦੀ ਕਲਾ ਹੀ ਰਹੂਗਾ।
ਗੱਲ ਐ ਵਾ, ਮੈਂ ਪੁੱਛਿਆ ਸੀ ਸ਼ਕਤੀ ਕਿੱਥੋਂ ਮਿਲਦੀ ਹੈ, ਮੈਂ ਉਹੀ ਕਿਹਾ ਵੀ ਸਾਂਭਣਾ ਇਹਨਾਂ ਨੂੰ ਸਾਂਭਣਾ ਹੀ ਬਹੁਤ ਔਖਾ ਹੁੰਦਾ। ਜਿਸ ਕੋਈ ਘੋੜਾ ਰੱਖਦਾ ਤਾਂ ਸਵੇਰ ਤੋਂ ਰਾਤ ਤੱਕ ਇਹਨਾਂ ਦੀ ਸੰਭਾਲ ਦੇ ਵਿੱਚ ਸਾਰਾ ਦਿਨ ਨਿਕਲ ਜਾਂਦਾ, ਇਹਨਾਂ ਦੀ ਸੰਭਾਲ ਦੇ ਵਿੱਚ ਜ਼ੋਰ ਨਿਕਲ ਜਾਂਦਾ, ਤੇ ਤੁਸੀਂ ਦੌੜਾਉਂਦੇ ਵੀ ਹੋ ਇਹਨਾਂ ਨੂੰ ਵੀ, ਦਿਮਾਗੀ ਡੀਲ ਵੀ ਕਰਦੇ ਹੋ, ਸਭ ਕੁਝ ਕਿੱਦਾਂ ਹੁੰਦਾ?
ਨਹੀਂ, ਬਸ ਐਡੀ ਕੋਈ ਗੱਲ ਨਹੀਂ ਕਿ ਹੁਣ ਜਿੱਦਾਂ ਵੀ ਹੱਥੇ ਚੜ੍ਹਿਆ ਹੋਇਆ ਪਹਿਰਾ ਸਾਰਾ ਹੀ।
ਹੂੰ
ਹਾਂਜੀ, ਆਪਣਾ ਫੌਜ ਡਟੀ ਰਹਿੰਦੀ ਆ ਪਹਿਰਿਆਂ 'ਤੇ, ਅਤੇ ਸ਼ਕਤੀ ਸ਼ਹੀਦ ਸਿੰਘ ਹੀ ਦਿੰਦੇ ਆ, ਰਾਖੀ ਉਹਨਾਂ ਦੀ ਮਿਹਰ ਨਾਲ ਸੋਹਣੇ ਭੱਜਦੇ ਆ। ਅਤੇ ਜਿਹੜੇ ਸਵਾਰ ਆ ਉੱਦਾਂ ਜਿੱਦਾਂ ਆਪਾਂ ਫੌਜਾਂ ਲਾ ਲਓ, ਬੰਟਾ ਸਿੰਘ, ਨਿਸ਼ਾਨ ਸਿੰਘ, ਹੋਰ ਮੁੰਡਾ ਭੁਝੰਗੀ ਆ, ਮਨਜੀਤ ਸਿੰਘ, ਬੱਬਾ ਸਿੰਘ ਭਜਾਉਂਦੇ ਆ ਚੰਗੀ ਜੋੜੀਆਂ।
ਹੂੰ ਹੂੰ
ਅਤੇ ਚੜ੍ਹਦੀ ਕਲਾ ਦੇ ਵਿੱਚ ਸ਼ਹੀਦ ਸਿੰਘ ਕਿਰਪਾ ਕਰਦੇ ਅਤੇ ਆਪਣੇ ਘੋੜੇ ਆਪ ਹੀ ਉਹਨਾਂ ਦੇ ਚੜ੍ਹਦੀ ਕਲਾ 'ਚ ਭੱਜਦੇ ਆ। ਅਤੇ ਪੰਥ ਜਿਹੜਾ ਮਹਾਰਾਜ ਦਾ ਇਸ ਟਾਈਮ ਚੜ੍ਹਦੀ ਕਲਾ 'ਚ ਆ, ਚੜ੍ਹਦੀ ਕਲਾ 'ਚ ਰਹੂਗਾ। ਹਾਂਜੀ, ਆਪ ਰਾਖੀ ਕਰਦੇ ਆ ਗੁਰੂ ਸਾਹਿਬ ਮਹਾਰਾਜ ਦੇ ਪੰਥ ਦੀ। ਅਤੇ ਬਾਕੀ ਜਿਹੜੀ ਆ ਬਾਗ ਦੇ ਕੀ ਕਹਿੰਦੇ ਹੁੰਦੇ ਮਾਲੀ ਦੀ ਗੱਲ, ਉਹ ਬਹੁਤ ਵਧੀਆ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ ਬੜਾ ਉਤਸ਼ਾਹ, ਬੜਾ ਪਿਆਰ ਕਰਦੇ ਫੌਜ ਦੇ ਨਾਲ।
ਹੂੰ
ਹਾਂਜੀ, ਕੱਲੀ ਕੱਲੀ ਫੌਜ ਨੂੰ ਉਹਨਾਂ ਨੇ ਪੁੱਛਣਾ ਵੀ ਠੀਕ ਆ, ਚੜ੍ਹਦੀ ਕਲਾ, ਕੋਈ ਕਮੀ ਪੇਸ਼ੀ ਅਤੇ ਕੋਈ ਗੱਲ ਨਹੀਂ ਮਹਾਰਾਜ ਦੀ ਕਿਰਪਾ ਨਾਲ। ਪਿਛਲੇ ਦਿਨ ਤੁਹਾਨੂੰ ਪਤਾ ਹੀ ਜਿੱਦਾਂ ਸਿੰਘ ਸਾਹਿਬ ਬਾਬਾ ਜੋ ਗੱਜਣ ਸਿੰਘ ਜੀ ਚਾਲਾ ਕਰ ਗਏ ਆ, ਬੜਾ ਉਦੋਂ ਮਹਿਸੂਸ ਜਿਹਾ ਹੋਇਆ ਵੀ ਇੱਦਾਂ ਪੰਥ ਦੇ ਵਿੱਚੋਂ ਮੁਖੀ ਚੱਲ ਜਾਣਾ।
ਹੂੰ
ਹਾਂਜੀ, ਅਤੇ ਬਾਕੀ ਮਹਾਰਾਜ ਨੇ ਫਿਰ ਵੀ ਚੜ੍ਹਦੀ ਕਲਾ 'ਚ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ ਨੂੰ ਸੇਵਾ ਬਖਸ਼ੀ ਆ ਅਤੇ ਬੜੇ ਤਨਦੇਹੀ ਨਾਲ ਨਿਭਾ ਰਹੇ ਆ। ਇਕੱਲੇ ਇਕੱਲੇ ਸਿੰਘ ਨੂੰ ਪੁੱਛਦੇ ਆ ਵੀ ਠੀਕ ਠਾਕ, ਚੜ੍ਹਦੀ ਕਲਾ, ਕੋਈ ਕਮੀ ਪੇਸ਼ੀ ਨਹੀਂ। ਹਾਂਜੀ,
ਸੰਗਤ ਪਿਆਰ ਦਿੰਦੀ ਹੈ।
ਪੂਰਾ ਪੂਰਾ ਸੰਗਤ ਸਤਿਕਾਰ ਦਿੰਦੀ, ਪਿਆਰ ਦਿੰਦੀ ਆ ਪੂਰਾ, ਉਹਨਾਂ ਨੂੰ ਇੱਕ ਮਿੰਟ ਦਾ ਵੇਲ ਨਹੀਂ ਗਾ। ਹਾਂਜੀ, ਜੋ ਸਵੇਰੇ ਅੰਮ੍ਰਿਤ ਵੇਲੇ ਤੋਂ ਪੰਜ ਸੌ ਚੱਲ ਸੌ ਚੱਲ ਪਹਿਰਾ ਰਹਿੰਦਾ ਉਹਨਾਂ ਦਾ। ਹਾਂਜੀ, ਅਤੇ ਪੰਥ ਦੇ ਵਿੱਚ ਵੀ ਡੇਲੀ ਇੱਦਾਂ ਹੀ ਚੜ੍ਹਦੀ। ਹੁਣ ਵੀ ਪਲੰਘੇ 'ਤੇ ਵੇਖੋ ਵੀ ਕੋਈ ਸੁੱਖ ਨਹੀਂ ਲੈਂਦਾ, ਦਸ ਮਿੰਟ ਇੱਦਾਂ ਹੀ ਚੌਂਕੜਾ ਹੀ ਲੱਗਾ ਵਾ।
ਹੂੰ
ਹਾਂਜੀ, ਆਪ ਜੀ ਵੀ ਦਰਸ਼ਨ ਕਰਕੇ ਆਏ ਜੇ, ਚੜ੍ਹਦੀ ਕਲਾ ਨਾਲ। ਚੰਗਾ ਜੀ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਗੱਲਬਾਤ ਕੀਤੀ ਹੈ, ਉਮੀਦ ਹੈ ਤੁਸੀਂ ਸਾਰੀ ਗੱਲਬਾਤ ਸੁਣ ਹੀ ਲਈ ਗਿਆ। ਇਸੇ ਤਰੀਕੇ ਨਾਲ ਹੋਰ ਵੀ ਖਬਰਾਂ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਨ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।